ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪ੍ਰੇਮ ਔਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਬੱਤ ਸੰਗਤ ਨਿੱਤਾ ਪ੍ਰਤੀ ਸ੍ਰੀ ਦਸ਼ਮੇਸ਼ ਦਰਬਾਰ ਮੂਸਾ ਵਿਖੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਸਰਵਣ ਕਰਨ ਵਾਸਤੇ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਬਾਰ ਦੀ ਅੰਮ੍ਰਿਤ ਵੇਲੇ ਦੀ ਹਾਜ਼ਰੀ ਭਰਨ ਵਾਸਤੇ ਪਹੁੰਚੇ ਹੋ। ਸਰਬੱਤ ਸੰਗਤ ਨੂੰ ਜੀਓ ਆਇਆਂ। ਕੱਲ੍ਹ ਤੱਕ ਜੋ ਇਤਿਹਾਸ ਆਪ ਜੀ ਨੇ ਸਰਵਣ ਕੀਤਾ, ਮਹਾਰਾਜ ਸਾਹਿਬ ਜੀ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਰਾਵੀ ਦਰਿਆ ਦੇ ਕੰਢੇ ਤੇ ਇੱਕ ਜੰਗਲ ਦੇ ਵਿੱਚ ਵਿਰਾਜਮਾਨ ਹਨ। 3 ਦਿਨਾਂ ਤੋਂ ਇੱਕ ਨੌਜਵਾਨ ਲੜਕੀ ਜਿਹੜੀ ਆਪਣੇ ਪਤੀ ਦੀ ਖੇਤ ਵਿੱਚ ਰੋਟੀ ਪ੍ਰਸ਼ਾਦਾ ਦੇਣ ਆਇਆ ਕਰਦੀ ਸੀ, ਉਹ 3 ਦਿਨਾਂ ਤੋਂ ਕੀਰਤਨ ਸੁਣ ਰਹੀ ਸੀ ਔਰ ਬੜਾ ਹੀ ਮੰਤਰ ਮੁਗਧ ਕੀਰਤਨ, ਮਨ ਖਿੱਚਿਆ ਜਾਂਦਾ ਸੀ ਬੜੇ ਪ੍ਰੇਮ ਵਿੱਚ। ਇੱਕ ਦਿਨ ਫਿਰ ਉਸਨੇ ਆਣ ਕਰਕੇ ਦਰਸ਼ਨ ਕੀਤੇ ਜਦ ਤੋਂ ਭਾਈ ਮਰਦਾਨਾ ਜੀ ਦੇ ਦਰਸ਼ਨ ਹੋਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਥੇ ਨਹੀਂ ਸਨ। ਮਰਦਾਨਾ ਜੀ ਤੋਂ ਪੁੱਛ ਕੇ ਆਗਿਆ ਲੈ ਕੇ ਉਹ ਬੀਬੀ ਆਪਣੇ ਘਰ ਵਿੱਚੋਂ ਸਾਧੂ ਮਹਾਂਪੁਰਖ ਜਾਣ ਕੇ ਉਹਨਾਂ ਦੀ ਸੇਵਾ ਕਰਨ ਵਾਸਤੇ ਦੁੱਧ ਲੈ ਕੇ ਆਈ। ਜਦੋਂ ਆਈ, ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਉਸ ਸਮੇਂ ਉੱਥੇ ਦਰਸ਼ਨ ਦੇ ਰਹੇ ਸਨ। ਬੀਬੀ ਨੇ ਮਹਾਰਾਜ ਜੀਆਂ ਨੂੰ, ਭਾਈ ਮਰਦਾਨਾ ਜੀ ਨੂੰ ਬੇਨਤੀ ਕੀਤੀ ਦੁੱਧ ਛਕਣ ਵਾਸਤੇ। ਸਤਿਗੁਰੂ ਜੀ ਨੇ ਪਹਿਲਾਂ ਵਾਹਿਗੁਰੂ ਗੁਰਮੰਤਰ ਬਖਸ਼ਿਆ। ਉਹਦਾ ਐਸਾ ਅਸਰ ਹੋਇਆ ਕਿ ਵਾਹਿਗੁਰੂ ਗੁਰਮੰਤਰ ਉਸ ਬੀਬੀ ਦੇ ਰੌਂ ਰੌਂ ਵਿੱਚ ਚੱਲਣ ਲੱਗ ਪਿਆ, ਕਿਉਂਕਿ ਮਹਾਰਾਜ ਜੀਆਂ ਨੇ ਕਿਰਪਾ ਕੀਤੀ। ਸਾਧ ਕੈ ਸੰਗ ਨਹੀਂ ਕਿਛ ਘਾਲ। ਜਿਹੜੇ ਸਿਮਰਨ ਨੂੰ ਚਲਾਉਣ ਦੇ ਲਈ, ਰੋਮ ਰੋਮ ਦੇ ਵਿੱਚ ਵਸਾਉਣ ਦੇ ਲਈ ਵੱਡੇ ਵੱਡੇ ਸਿੱਧ, ਜੋਗੀ, ਜਤੀ, ਹਠੀ, ਤਪੀ, ਸੰਨਿਆਸੀ, ਸਾਧੂ ਮਹਾਂਪੁਰਸ਼ ਪਤਾ ਨਹੀਂ ਕਿੰਨੇ ਕਿੰਨੇ ਕੁ ਜਨਮ ਉਹ ਤਪੱਸਿਆ ਘਾਲਦੇ ਆ। ਉਹ ਸਿਮਰਨ ਇਸ ਬੀਬੀ ਦੇ ਰੋਮ ਰੋਮ ਵਿੱਚ ਸਤਿਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਕਿਰਪਾ ਕਰਕੇ ਸਹਿਜੇ ਹੀ ਵਸਾ ਦਿੱਤਾ।
ਸੋ ਦੇਖੋ, ਜਦੋਂ ਮਹਾਰਾਜ ਕਿਸੇ ਨੂੰ ਦਾਤ ਦੇਣ ਤੇ ਆਉਂਦੇ ਹਨ, ਉਦੋਂ ਮਹਾਰਾਜ ਉਸ ਦਾ ਗਿਆਨ ਧਿਆਨ ਨਹੀਂ ਵੇਖਦੇ। ਜਦੋਂ ਸਤਿਗੁਰ ਨੇ ਕਿਸੇ ਨੂੰ ਦਾਤ ਦੇਣੀ ਹੁੰਦੀ ਹੈ, ਉਦੋਂ ਉਸ ਦੇ ਕਰਮ ਨਹੀਂ ਵੇਖਦੇ। ਜਦੋਂ ਸਤਿਗੁਰੂ ਜੀ ਨੇ ਦਾਤ ਦੇਣੀ ਹੁੰਦੀ ਹੈ, ਤਦ ਉਸ ਮਨੁੱਖ ਦੇ ਮਹਾਰਾਜ ਸਾਹਿਬ ਜੀ ਯੋਗਤਾ ਨਹੀਂ ਵੇਖਦੇ, ਉਸ ਦੀ ਸੇਵਾ ਨਹੀਂ ਵੇਖਦੇ। ਮਹਾਰਾਜ ਜੀਆਂ ਨੇ ਜਿਨ੍ਹਾਂ ਨੂੰ ਦਾਤਾਂ ਬਖਸ਼ਣੀਆਂ ਹੁੰਦੀਆਂ ਹਨ, ਕਈ ਵਾਰੀ ਸਤਿਗੁਰੂ ਜੀ ਤਰੁੱਠ ਕੇ ਦਇਆ ਦੇ ਘਰ ਵਿੱਚ ਆ ਕੇ ਬਿਨਾਂ ਮੰਗਿਆਂ ਹੀ ਸਾਰਾ ਕੁਝ ਦੇ ਦਿੰਦੇ ਹਨ। ਜਿਸ ਤਰ੍ਹਾਂ ਇਸ ਬੀਬੀ ਦੋਦੋ ਰਾਣੀ ਨੂੰ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਬਿਨਾਂ ਮੰਗਿਆਂ ਹੀ ਨਾਮ ਦੀ ਦਾਤ ਬਖਸ਼ ਦਿੱਤੀ। ਨਾ ਕੇਵਲ ਨਾਮ ਦੀ ਦਾਤ ਬਖਸ਼ੀ, ਸਗੋਂ ਐਸੀ ਕਿਰਪਾ ਕੀਤੀ ਜਿਹੜੇ ਸਿਮਰਨ ਨੂੰ ਚਲਾਉਣ ਵਾਸਤੇ, ਹਿਰਦੇ ਵਿੱਚ ਵਸਾਉਣ ਵਾਸਤੇ ਵੱਡੇ ਵੱਡੇ ਜੋਗੀ, ਜਪੀ ਤਪੀ ਸੰਨਿਆਸੀ, ਸਤਪੁਰਸ਼, ਰਿੱਧੀਆਂ ਸਿੱਧੀਆਂ ਦੇ ਮਾਲਕ ਚੌਂਕੜੇ ਲਾ ਲਾ ਕੇ ਅਨੇਕਾਂ ਜਨਮਾਂ ਤੱਕ ਤਪੱਸਿਆ ਕਰਦੇ ਹਨ। ਉਹ ਸਿਮਰਨ ਸਤਿਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਕਿਰਪਾ ਕਰਕੇ ਇਸ ਬੀਬੀ ਨੂੰ ਸਹਿਜੇ ਹੀ ਬਖਸ਼ ਦਿੱਤਾ। ਉਸ ਤੋਂ ਬਾਅਦ ਇਹ ਬੀਬੀ ਆਪਣੇ ਪਤੀ ਨੂੰ ਨਾਲ ਲੈ ਕੇ ਆਇਆ ਕਰਦੀ ਹੈ। ਪਤੀ ਨੇ ਆ ਕੇ ਦੁੱਧ ਪੁੱਤ ਦੀ ਦਾਤ ਮੰਗੀ। ਘਰਵਾਲੀ ਨੇ ਸਮਝਾਇਆ, ਤੂੰ ਵਾਹਿਗੁਰੂ ਦਾ ਸਿਮਰਨ ਮੰਗ, ਦੁੱਧ ਪੁੱਤ ਨੇ ਇੱਥੇ ਹੀ ਰਹਿ ਜਾਣਾ, ਨਾਮ ਸਿਮਰਨ ਨੇ ਹਮੇਸ਼ਾ ਹੀ ਨਾਲ ਜਾਣਾ ਹੈ। ਲੇਕਿਨ ਉਹ ਆਖਣ ਲੱਗਿਆ, ਮੈਨੂੰ ਦੁੱਧ ਪੁੱਤ ਦੀ ਲੋੜ ਹੈ, ਮੈਂ ਉਸ ਦਾ ਲੋੜਕੂ ਹਾਂ, ਮੈਨੂੰ ਉਸ ਦੀ ਇੱਛਾ ਹੈ। ਦੁੱਧ ਪੁੱਤ ਦੀ ਦਾਤ ਮੰਗੀ। ਮਹਾਰਾਜ ਜੀਆਂ ਨੇ ਕਿਹਾ, ਤੇਰੀ ਭਾਵਨਾ ਪੂਰੀ ਹੋਏਗੀ। ਤੋ ਕੁਦਰਤ ਕੁਝ ਕੁ ਦਿਨਾਂ ਬਾਅਦ ਹੀ ਭਾਈ ਦੋਦੇ ਦੇ ਚਾਚਾ ਜੀ ਉਹ ਆਪਣੇ ਘਰ-ਬਾਰ ਨੂੰ ਛੱਡ ਕੇ ਸਾਧੂ ਬਣ ਕੇ ਰਮਤੇ ਹੋ ਗਏ ਤੇ ਜਾਂਦਿਆਂ ਜਾਂਦਿਆਂ ਉਸਨੇ ਲਗਭਗ 100 ਘੁਮਾ ਜ਼ਮੀਨ ਔਰ ਬਹੁਤ ਸਾਰੀਆਂ ਮੱਝੀਆਂ, ਗਾਵਾਂ, ਖੇਤੀ ਪੱਤੀ ਦਾ ਸਾਰਾ ਹਲ ਆਦਿਕ ਸਮਾਨ, ਆਪਣਾ ਘਰ-ਬਾਰ ਸਾਰਾ ਕੁਝ ਇਹਨੂੰ ਦੋਦੇ ਨੂੰ ਦੇ ਦਿੱਤਾ। ਬਿਨਾਂ ਕੋਈ ਉਪਰਾਲਾ, ਬਿਨਾਂ ਕੋਈ ਮਿਹਨਤ ਮੁਸ਼ੱਕਤ ਕੀਤਿਆਂ ਦੋਦਾ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਸੈਂਕੜੇ ਘੁਮਾ ਜ਼ਮੀਨ ਦਾ ਮਾਲਕ ਬਣ ਗਿਆ ਔਰ ਮੱਝੀਆਂ ਗਾਵਾਂ ਬਹੁਤ ਵੱਡੀ ਗਿਣਤੀ ਵਿੱਚ ਇਹਦੇ ਘਰ ਵਿੱਚ ਅੱਜ ਹਨ। ਸੋ ਇਹ ਸਤਿਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਸ਼ਰਧਾਲੂ ਰਿਹਾ। ਸੋ ਇੱਥੋਂ ਤੱਕ ਇਤਿਹਾਸ ਆਪਾਂ ਸਾਰਿਆਂ ਨੇ ਸਰਵਣ ਕੀਤਾ ਸੀ। ਆਓ ਹੁਣ ਸਾਰੇ ਪਿਆਰ ਨਾਲ ਸਤਿਨਾਮ ਵਾਹਿਗੁਰੂ ਜਪੀਏ ਤੇ ਅੱਗੇ ਦਾ ਇਤਿਹਾਸ ਸੁਣੀਏ। ਬੋਲੋ ਜੀ, ਜਪੋ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸੋ ਜਦੋਂ ਭਾਈ ਦੋਦੇ ਤੇ ਕਿਰਪਾ ਹੋਈ, ਉਸ ਦੇ ਘਰਵਾਲੀ ਨੂੰ ਮਹਾਰਾਜ ਜੀਆਂ ਨੇ ਸਹਿਜੇ ਹੀ ਦੋਦੋ ਰਾਣੀ ਕਹਿ ਕੇ ਸੰਬੋਧਨ ਕੀਤਾ ਸੀ। ਸੋ ਜਿਸ ਤਰ੍ਹਾਂ ਰਾਣੀ ਦਾ ਭਾਵ ਹੈ ਕਿ ਰਾਜੇ ਦੀ ਘਰਵਾਲੀ ਤੇ ਜਿਹੜੀ ਕੋਲੇ ਬਹੁਤ ਧਨ ਦੌਲਤ ਪਦਾਰਥ ਸਤਿਕਾਰ ਇੱਜ਼ਤ ਮਾਨ ਔਰ ਖੁਸ਼ੀ ਹੁੰਦੀ ਆ, ਦੋਦੋ ਰਾਣੀ ਉਹਨਾਂ ਉਸ ਤੋਂ ਵੀ ਉੱਚੇ ਆਤਮਿਕ ਮੰਡਲ ਦੇ ਵਿੱਚ ਵਿਚਰਦੀ ਆ। ਸੋ ਇਲਾਕੇ ਭਰ ਦੇ ਵਿੱਚ, ਨਗਰ ਦੇ ਵਿੱਚ ਇਸ ਗੱਲ ਦੀ ਚਰਚਾ ਹੋ ਗਈ। ਸੋ ਪਿੰਡ ਵਿੱਚ ਹੁਣ ਚੋਗਾ ਚੁਗਣ ਵਾਲਿਆਂ ਵੀ ਤ੍ਰੈ ਗੱਲਾਂ ਤੱਕੀਆਂ। ਜਿਹੜੇ ਚੋਗਾ ਚੁਗਣ ਵਾਲੇ, ਇੱਥੇ ਭਾਈ ਵੀਰ ਸਿੰਘ ਸਾਹਿਬ ਨੇ ਚੋਗਾ ਚੁਗਣ ਵਾਲੇ ਲੋਕ ਉਹਨਾਂ ਨੂੰ ਕਿਹਾ, ਜਿਹੜੇ ਦੂਸਰਿਆਂ ਦੀਆਂ ਗੱਲਾਂ ਬਾਤਾਂ ਕਰਦੇ ਆ, ਕਦੇ ਉਹਦੀ ਕਰ ਲਈ, ਕਦੇ ਉਹਦੀ ਕਰ ਲਈ, ਕਦੇ ਉਹਦੀ ਕਰ ਲਈ। ਆਪ ਭਾਵੇਂ ਉਹਨਾਂ ਨੇ ਕੁਝ ਨਹੀਂ ਕਰਨਾ, ਪਰ ਦੂਸਰਿਆਂ ਦੀਆਂ ਗੱਲਾਂ ਉਹਨਾਂ ਨੇ ਜ਼ਰੂਰ ਕਰਨੀਆਂ। ਫਲਾਣਾ ਇੰਜ ਹੈ, ਫਲਾਣਾ ਇੰਜ ਹੈ, ਉਹਦੇ ਬੱਚੇ ਇੰਜ ਹਨ। ਉਹਨਾਂ ਨੂੰ ਚੋਗਾ ਚੁਗਣ ਵਾਲੇ ਕਿਹਾ ਹੈ। ਉਹਨਾਂ ਨੇ ਤ੍ਰੈ ਗੱਲਾਂ ਵੇਖੀਆਂ। ਤ੍ਰੈ, ਤ੍ਰੈ ਦਾ ਮਤਲਬ ਹੈ ਤਿੰਨ। ਕਿਹੜੀਆਂ? ਦੋਦੋ ਰਾਣੀ ਦੀ ਬੇਪਰਵਾਹੀ, ਖੁਸ਼ੀ ਤੇ ਸੁੱਖ ਦਾ ਰੰਗ, ਦੋਦੇ ਦਾ ਉਸ ਨਾਲ ਅੱਗੇ ਤੋਂ ਬਹੁਤਾ ਪਿਆਰ ਤੇ ਉਹਨਾਂ ਦਾ ਇੱਕਦਮ ਮਾਲਦਾਰ ਹੋ ਜਾਣਾ। ਇਹ ਤਿੰਨ ਗੱਲਾਂ ਪਿੰਡ ਦੇ ਲੋਕਾਂ ਨੇ, ਚੋਗਾ ਚੁਗਣ ਵਾਲਿਆਂ ਨੇ ਵੇਖੀਆਂ। ਦੁੱਖ ਦੇਣ ਦੀ ਤਾਂ ਹੁਣ ਰਹੀ, ਦੋਦੇ ਤੋਂ ਮਰਦਾਂ ਤੇ ਦੋਦੇ ਰਾਣੀ ਤੋਂ ਤ੍ਰੀਮਤਾਂ ਨੇ ਪੁੱਛਣਾ ਸ਼ੁਰੂ ਕਰ ਦਿੱਤਾ। ਦੋਹਾਂ ਨੂੰ ਲੁਕਾ ਕੋਈ ਹੈ ਨਹੀਂ ਸੀ। ਸੂਰਜ ਨੂੰ ਲੁਕਾ ਦੀ ਤੇ ਚੰਦ ਨੂੰ ਪਰਦੇ ਤਾਣਨ ਦੀ ਕੀ ਲੋੜ ਹੈ? ਚਾਨਣ ਕਦੇ ਲੁਕਣ ਦੀ ਮੰਗ ਨਹੀਂ ਕਰਦਾ। ਦੋਹਾਂ ਨੇ ਸਿਰ ਬੀਤੀਆਂ ਸੁਣਾ ਦਿੱਤੀਆਂ। ਹੌਲੇ ਹੌਲੇ ਪਿੰਡ ਵਿੱਚ ਕੀਰਤੀ ਫੈਲ ਗਈ। ਫਿਰ ਜਿੰਨੇ ਮੂੰਹ ਓਨੀਆਂ ਗੱਲਾਂ, ਪਰ ਇੱਕ ਗੱਲ ਇੱਕਸਾਰ ਫੈਲ ਗਈ ਕਿ ਉਦਿਆਨ ਵਿੱਚ ਕੋਈ ਪੂਰੇ ਭਾਂਡੇ ਰੱਬ ਰੂਪ ਸਰੀਰ ਆ ਉਤਰੇ ਨੇ। ਵਸਤੀ ਸ਼ਹਿਰ 'ਚ ਵੜਦੇ ਨਹੀਂ, ਮੰਗਦੇ ਕੁਝ ਹੈ ਨਹੀਂ, ਹਰ ਵੇਲੇ ਕੁਝ ਗਾਉਂਦੇ ਰਹਿੰਦੇ ਨੇ ਜਾਂ ਅੱਖਾਂ ਨੂਟ ਕੇ ਤਾੜੀ ਲਾ ਕੇ ਬੈਠੇ ਰਹਿੰਦੇ ਆ। ਦੋਦੇ ਨੇ ਉਹਨਾਂ ਨੂੰ ਖੁਸ਼ ਕੀਤਾ, ਦੁੱਧ ਪਿਲਾਇਆ ਹੈ ਤੇ ਅਸੀਸਾਂ ਲਈਆਂ ਹਨ। ਇਹ ਗੱਲ ਪਿੰਡ ਦੇ ਵਿੱਚ ਵਿਦਮਾਨ ਹੋ ਗਈ, ਫੈਲ ਗਈ। ਇਹ ਗੱਲਾਂ ਹੋ ਹਵਾ ਕੇ ਹੋਰ ਲੋਕੀ ਵੀ ਜਾਣ ਲੱਗ ਪਏ। ਕੋਈ ਤਾਂ ਦੁੱਖਾਂ ਦੀ ਨਿਵਰਤੀ ਵਾਸਤੇ, ਕੋਈ ਵਰ ਲੈਣ ਵਾਸਤੇ, ਕੋਈ ਅੰਨ ਪਾਣੀ ਲੈ ਕੇ ਸੇਵਾ ਕਰਨ ਤੇ ਕੋਈ ਕੋਈ ਦਰਸ਼ਨ ਕਰਨ। ਵੇਖੋ ਫਰਕ ਹੈ, ਦਰਸ਼ਨ ਕਰਨ ਵਾਲਾ ਹੋਰ ਹੁੰਦਾ ਹੈ, ਦਾਤਾਂ ਮੰਗਣ ਵਾਲਾ ਹੋਰ ਹੁੰਦਾ ਹੈ। ਜੋ ਜੋ ਗਿਆ ਸਤਿਕਾਰ ਦਾ ਭਾਵ ਦਿਲ ਵਿੱਚ ਲੈ ਕੇ ਆਇਆ। ਇੱਕ ਪਿੰਡ ਤੋਂ ਗੱਲ ਦੂਏ ਪਿੰਡ ਗਈ, ਇਉਂ ਚਾਰ ਚੁਫੇਰੇ ਇਸ ਗੱਲ ਦੀ ਧੁੰਮ ਪੈ ਗਈ। ਕੋਈ ਕਹੇ ਰਾਵੀ ਕਿਨਾਰੇ ਇੱਕ ਤਪਾ ਮੁਸ਼ਕਿਆ ਹੈ, ਭਾਈ ਵੀਰ ਸਿੰਘ ਨੇ ਸ਼ਬਦ ਬਹੁਤ ਲੰਮੇ ਸਮੇਂ ਤੋਂ ਆਪ ਜੀ ਸੁਣ ਰਹੇ ਹੋ ਕਿ ਤਪਾ ਮੁਸ਼ਕਿਆ ਹੈ। ਮੁਸ਼ਕਿਆ ਦਾ ਮਤਲਬ ਵੀ ਤਪਾ ਪ੍ਰਸਿੱਧ ਹੋਇਆ ਹੈ। ਜਿਵੇਂ ਮੁਸ਼ਕ ਕਹੀਏ ਭਾਵੇਂ ਸੁਗੰਧ ਕਹਿ ਲਈਏ। ਅੱਜ ਦੇ ਸਮੇਂ ਵਿੱਚ ਲੋਕੀ ਇਹਨਾਂ ਗੱਲਾਂ ਦੀ ਥੋੜ੍ਹੀ ਜਿਹੀ ਜ਼ਿਆਦਾ ਵਿਚਾਰ ਕਰਦੇ ਆ ਵੀ ਆਹ ਮੁਸ਼ਕ ਹੁੰਦੀ ਹੈ, ਆਹ ਸੁਗੰਧ ਹੁੰਦੀ ਆ। ਪਰੰਤੂ ਪੁਰਾਤਨ ਸਮਿਆਂ ਦੇ ਵਿੱਚ ਮੁਸ਼ਕ ਦਾ ਭਾਵ ਕੀ ਹੈ ਕਿ ਭਾਵੇਂ ਸੁਗੰਧੀ ਕਹਿ ਲਓ, ਭਾਵੇਂ ਦੁਰਗੰਧ ਕਹਿ ਲਓ, ਜਿਹੜੀ ਹਵਾ ਦੇ ਵਿੱਚ ਰਲ ਕੇ ਦੂਰ ਤੱਕ ਫੈਲਦੀ ਆ। ਸੋ ਇੱਥੇ ਭਾਈ ਵੀਰ ਸਿੰਘ ਸਾਹਿਬ ਨੇ ਸ਼ਬਦ ਲਿਖਿਆ ਤਪਾ ਮੁਸ਼ਕਿਆ ਹੈ। ਮੁਸ਼ਕਿਆ ਦਾ ਮਤਲਬ ਪ੍ਰਸਿੱਧ ਹੋਇਆ ਹੈ। ਕੋਈ ਕਹੇ ਕਲਯੁਗ ਵਿੱਚ ਅਵਤਾਰ ਪ੍ਰਗਟ ਹੋਇਆ ਹੈ, ਕੋਈ ਕਹੇ ਪੂਰੇ ਭਾਂਡੇ ਸਾਈਂ ਲੋਕ ਪੁਆਏ ਹਨ। ਲੱਗੇ ਜੀ ਲੋਕ ਦਰਸ਼ਨਾਂ ਨੂੰ ਆਉਣ। ਇੱਕ ਦਿਨ ਗੁਰੂ ਜੀ ਦੂਰੋਂ ਕਿਤੋਂ ਫਿਰ ਕੇ ਆਏ ਤਾਂ ਅੱਗੋਂ ਦੋਦਾ, ਦੋਦੋ ਰਾਣੀ, ਇਹ ਦੋਨੇ ਇੱਕ ਛੱਪਰ ਬਣਵਾ ਰਹੇ ਸੀ। ਗੁਰੂ ਜੀ ਮੁਸਕਰਾਏ ਤੇ ਬੋਲੇ, ਦੋਦੇ ਇਹ ਕੀ ਕਰ ਰਿਹਾ ਹੈ? ਛੱਪਰ ਬੰਨ੍ਹ ਰਿਹਾ ਸੀ ਭਾਈ ਦੋਦਾ ਤੇ ਉਹਦੇ ਘਰ ਵਾਲੀ। ਦੋਦੇ ਨੇ ਕਿਹਾ, ਪਾਤਸ਼ਾਹ ਛੱਪਰ ਪਵਾ ਰਿਹਾ ਹਾਂ, ਹੁਣ ਠੰਡ ਬਹੁਤ ਉਤਰ ਆਈ ਹੈ, ਮੀਂਹ ਹਵਾ ਦਾ ਡਰ ਹੈ, ਇੱਥੇ ਕੋਈ ਥਾਂ ਸਿਰ ਲੁਕਾਉਣ ਨੂੰ ਨਹੀਂ, ਕੁਛ ਤਾਂ ਥਾਂ ਛਾਵਾਂ ਹੋ ਜਾਵੇ। ਗੁਰੂ ਜੀ ਕਹਿਣ ਲੱਗੇ, ਬਈ ਸੱਜਣਾ, ਸਾਨੂੰ ਅਸਮਾਨ ਕਿਆੜਾ ਸਾਈਂ ਨੇ ਤਾਣਿਆ ਹੈ, ਵੀ ਆਹ ਅਸਮਾਨ ਸਾਡੇ ਬਹਿਣ ਵਾਸਤੇ ਤਾਣਿਆ ਮਹਾਰਾਜ, ਇਹ ਬਚਨ ਕਹਿਣ ਲੱਗੇ। ਦੋਦੇ ਨੇ ਕਿਹਾ, ਪਾਤਸ਼ਾਹ ਤੁਸੀਂ ਤਾਂ ਸਦਾ ਅਰਸ਼ੀ ਸ਼ਾਮਿਆਨਿਆਂ ਤੇ ਨੂਰੀ ਛੱਪਰਾਂ ਹੇਠ ਵਸਦੇ ਹੋ, ਮੇਰੇ ਵਰਗੇ ਜੋ ਦਰਸ਼ਨਾਂ ਨੂੰ ਆਉਂਦੇ ਨੇ ਉਹ ਛੱਤਾਂ ਗੋਚਰੇ ਹਨ। ਆਪ ਦੇ ਕਦਮਾਂ ਦੀ ਬਰਕਤ ਸੰਗਤਾਂ ਹੁਣ ਢੇਰ ਆਉਂਦੀਆਂ ਨੇ, ਦੂਰ ਦੂਰ ਤੋਂ ਵੀ ਆਪ ਦੇ ਪ੍ਰੇਮੀ ਆ ਰਹੇ ਨੇ। ਤਾਂ ਆਪ ਦੇ ਦੋਦੇ ਨੇ ਸੰਗਤਾਂ ਵਾਸਤੇ ਮਾੜਾ ਜਿਹਾ ਉਦਮ ਕੀਤਾ, ਅੱਗੇ ਤੁਹਾਡੀ ਰਜ਼ਾ। ਆਪ ਜੀ ਹੱਸ ਪਏ ਤੇ ਬੋਲੇ, ਦੋਦਿਆ ਤੈਨੂੰ ਤਾਂ ਕੁਝ ਸੈਣ ਦੀ ਜਾਂਚ ਵੀ ਆ ਗਈ ਹੈ, ਸੰਗਤਾਂ ਦਾ ਪ੍ਰੇਮ ਵੀ ਤੇਰੇ ਅੰਦਰ ਆ ਗਿਆ, ਹੁਣ ਨਾਮ ਦਾ ਪ੍ਰੇਮ ਵੀ ਆਵੇਗਾ। ਥੋੜ੍ਹੇ ਦਿਨਾਂ ਵਿੱਚ ਸੋਹਣੇ ਛੱਪਰ ਪੈ ਗਏ। ਅੰਮ੍ਰਿਤ ਵੇਲੇ ਮਰਦਾਨਾ ਆਸਾ ਦੀ ਵਾਰ ਗਾਉਂਦਾ, ਸੰਝ ਨੂੰ ਸੋਦਰ, ਦਿਨੇ ਬਿਲਾਵਲ, ਦੁਪਹਿਰੇ ਧਨਾਸਰੀ, ਔਰ ਧਨਾਸਰੀ ਦੀ ਆਰਤੀ ਰਾਤੀ ਸੋਹਿਲਾ। ਸੋ ਹਰ ਵੇਲੇ ਰੰਗ ਲੱਗਾ ਰਹਿੰਦਾ ਸੀ। ਦੋਦੇ ਨੇ ਇੱਕ ਵਾੜਾ ਤੇ ਇੱਕ ਛੱਪਰ ਕੀਰਤਨ ਦੇ ਦੀਵਾਨ ਵਾਸਤੇ ਵੀ ਬਣਾਇਆ। ਇੱਕ ਛੱਪਰ ਹੇਠ ਲੰਗਰ ਬਣੇ, ਇੱਕ ਹੇਠ ਸੰਗਤਾਂ ਰਾਤ ਨੂੰ ਆਰਾਮ ਕਰਨ। ਇਸ ਤਰ੍ਹਾਂ ਉਦਿਆਨ ਵਿੱਚ ਰੱਬੀ ਰੰਗ ਲੱਗ ਪਏ। ਦੂਰ ਦੂਰ ਇਲਾਕਿਆਂ ਵਿੱਚ ਧੁੰਮ ਗਿਆ ਕਿ ਗੁਰੂ ਜੀ ਇਸ ਟਿਕਾਣੇ ਜੋਤ ਜਗਾ ਰਹੇ ਨੇ ਤੇ ਪ੍ਰੇਮੀ ਆਉਣ ਲੱਗੇ। ਨੇੜੇ ਤੇੜੇ ਦੇ ਸਾਰੇ ਪਿੰਡਾਂ ਵਿੱਚ ਲੋਕੀ ਸਿਮਰਨ ਕਰਨ ਲੱਗ ਪਏ। ਰਸਮੀ ਬੁੱਤ ਪੂਜਾ, ਜਾਰੀ ਰਸਮਾਂ ਤੇ ਫੋਕੀਆਂ ਨਮਾਜ਼ਾਂ ਰੋਜ਼ਿਆਂ ਤੋਂ ਜੀਓ ਉਚਾਟ ਹੋ ਕੇ ਅਸਲ ਵੱਲ ਮੋੜੇ ਖਾਣ ਲੱਗੇ। ਵੀ ਅਸਲ ਗੱਲ ਹੈ ਸਿਮਰਨ, ਵਾਹਿਗੁਰੂ ਦਾ ਸਿਮਰਨ, ਜਿਹੜਾ ਕਿ ਪਹਿਲਾਂ ਜੀਭ ਤੋਂ ਸ਼ੁਰੂ ਹੁੰਦਾ, ਜੀਭ ਤੋਂ ਜਪਣਾ ਪੈਂਦਾ। ਹੌਲੀ ਹੌਲੀ ਫਿਰ ਉਹ ਜੀਭ ਤੋਂ ਹੁੰਦਾ ਹੁੰਦਾ ਫਿਰ ਉਹ ਕੰਠ ਤੋਂ ਹੋ ਜਾਂਦਾ, ਜਿਹਨੂੰ ਕੰਠੀ ਕਿਹਾ ਜਾਂਦਾ, ਕੰਠੀ ਨਾਮ।
ਕੰਠ ਫਿਰ ਗਾਉਂਦਾ ਹੈ, ਗਲਾ ਗਾਉਂਦਾ ਹੈ ਕੇਵਲ, ਫਿਰ ਜੀਭ ਨਹੀਂ ਬੋਲਦੀ। ਫਿਰ ਉਸ ਤੋਂ ਬਾਅਦ ਹਿਰਦਾ ਜਪਦਾ ਹੈ, ਫਿਰ ਰੋਮ ਰੋਮ ਜਪਦਾ ਹੈ। ਬਚਨ ਹੈ ਗੁਰਮੁਖ ਰੋਮ ਰੋਮ ਹਰ ਧਿਆਵੈ। ਸੋ ਸਾਰੇ ਪਰਮੇਸ਼ਰ ਦੇ ਸਿਮਰਨ ਵਿੱਚ ਪੈ ਗਏ। ਸੱਚ ਦਾ ਪਿਆਰ ਤੇ ਸੁੱਚੇ ਜੀਵਨ ਦਾ ਪਿਆਰ ਲੋਕਾਂ ਵਿੱਚ ਪੈ ਗਿਆ। ਵਾਹਿਗੁਰੂ ਦੀ ਯਾਦ, ਉਸ ਦੇ ਚਰਨਾਂ ਵਿੱਚ ਅਰਦਾਸ, ਇਹ ਲੋਕਾਂ ਦੇ ਰਵੱਈਏ ਹੋ ਗਏ। ਹਿੰਦੂ, ਬ੍ਰਾਹਮਣ, ਪੁਜਾਰੀ, ਮੁਸਲਮਾਨ, ਕਾਜੀ, ਮੁੱਲਾ, ਜਿਨ੍ਹਾਂ ਸਭਨਾਂ ਵਿੱਚ ਅਸਲੀ ਜੀਵਨ ਆਪਣੇ ਧਰਮ ਦਾ ਨਹੀਂ ਸੀ, ਪਰ ਰਸਮ ਪ੍ਰਸਤੀ ਤੇ ਮੁਰਦਾ ਲੀਹਾਂ ਉੱਤੇ ਲੋਕਾਂ ਦੇ ਟੁਰੇ ਜਾਣ ਨਾਲ ਉਹਨਾਂ ਦਾ ਜੀਵਨ ਟੁਰਦਾ ਸੀ ਤੇ ਉਪਜੀਵਿਕਾ ਲੱਭਦੀ ਸੀ। ਕਿਉਂਕਿ ਬਹੁਤੇ ਲੋਕੀ ਧਰਮ ਦਾ ਕਾਰਜ ਕਰਦੇ ਆ, ਕੋਈ ਪ੍ਰੇਮ ਨਾਲ ਨਹੀਂ ਕਾਰਜ ਕਰਦੇ। ਉਹਨਾਂ ਦਾ ਧਰਮ ਦਾ ਕਾਰਜ ਕਰਨ ਪਿੱਛੇ ਮਕਸਦ ਹੁੰਦਾ ਚਾਰ ਆਨੇ ਕਮਾ ਲੈਣੇ, ਵੀ ਆਹ ਕੰਮ ਕਰ ਲਓ, ਦੋ ਆਨੇ ਕਮਾ ਲੈਣੇ। ਹਿੰਦੂ ਧਰਮ ਵਿੱਚ ਵੀ ਇਸ ਤਰ੍ਹਾਂ, ਸਿੱਖ ਧਰਮ ਵਿੱਚ ਵੀ ਇਸ ਤਰ੍ਹਾਂ, ਮੁਸਲਮਾਨ, ਸਾਰੇ ਧਰਮਾਂ ਵਿੱਚ ਇਸੇ ਤਰ੍ਹਾਂ ਹੈ। ਪਰ ਜਿਹੜਾ ਪ੍ਰੇਮ ਦਾ ਵਪਾਰੀ ਆ, ਨਾਮ ਦਾ, ਭਜਨ ਸਿਮਰਨ ਦਾ, ਉਹ ਕਿਤੇ ਬਿਰਲਾ ਟਾਵਾਂ ਲੱਭਦਾ ਹੈ। ਪੇਸ਼ ਕੋਈ ਨਾ ਜਾਏ। ਤੇ ਜਿਹੜੇ ਧਰਮਾਂ ਦੇ ਵਪਾਰੀ ਸਨ, ਉਹ ਖੁਣਸਣ ਲੱਗੇ, ਕਿਉਂਕਿ ਲੋਕੀ ਉਧਰ ਜਾਣੋਂ ਘਟ ਕੇ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਮੰਨਣ ਲੱਗ ਪਏ। ਉਹਨਾਂ ਨੂੰ ਚਿੰਤਾ ਹੋ ਗਈ, ਉਹ ਥੋੜ੍ਹੇ ਨਾਰਾਜ਼ ਹੋਣ ਲੱਗੇ, ਪਰ ਪੇਸ਼ ਕੋਈ ਨਾ ਜਾਵੇ। ਜਦ ਸੰਗਤਾਂ ਦੇ ਵਹੀਰ ਤੇ ਇੱਕ ਰੁਖੇ ਤੇ ਇੱਕ ਰੰਗੇ ਹੋ ਗਏ ਤਾਂ ਕਰਨ ਕੀ? ਪਹਿਲਾਂ ਤਾਂ ਸਮਝਦੇ ਸੀ ਕੋਈ ਰਮਤ ਹੈ, 4 ਦਿਨ ਆਤਿਸ਼ਬਾਜ਼ੀ ਦੇ ਅਨਾਰ ਚਲਾਊਗਾ, ਚਲਾ ਕੇ ਟੁਰ ਜਾਊਗਾ। ਪਰ ਹੁਣ ਜਦ ਡਿੱਠਾ ਕਿ ਛੱਪਰ ਪੈ ਗਏ, ਬਹੀਰਾਂ ਟੁਰ ਪਈਆਂ, ਦੀਵਾਨ ਲਾਉਣੇ, ਕੀਰਤਨ ਕਰਨੇ, ਉਪਦੇਸ਼ ਦੇਣੇ, ਨਾਮਦਾਨ ਕਰਨਾ, ਖੁੱਲ੍ਹੇ ਭੰਡਾਰੇ ਵੰਡਣੇ, ਜੋਗੀ ਜੰਗਮ ਸਾਧ ਪੰਡਤ ਕਾਜੀ ਮੁੱਲਾ, ਜੋ ਚਰਚਾਵਾਦ ਨੂੰ ਆਵੇ ਉਸ ਨੂੰ ਸੱਚ ਦ੍ਰਿੜਾਉਣਾ ਤੇ ਉਹਨਾਂ ਦੇ ਝੂਠ ਨੂੰ ਦੱਸ ਕੇ ਛਡਾਉਣਾ, ਇਹ ਆਰੰਭ ਹੋ ਗਿਆ ਹੈ। ਤਦ ਸਾਰਿਆਂ ਨੂੰ ਵਧੇਰੇ ਪਿੱਸੂ ਪੈ ਗਏ। ਅੱਜ ਵੀ ਤੁਸੀਂ ਦੇਖੋ, ਧਰਮ ਦੇ ਨਾਂ ਤੇ ਜਿੰਨੀ ਲੜਾਈ ਹੁੰਦੀ ਹੈ, ਹੋਰ ਕਿਸੇ ਕੰਮ ਤੇ ਲੜਾਈ ਨਹੀਂ ਹੁੰਦੀ। ਅਸਲ ਵਿੱਚ ਧਰਮ ਦੇ ਨਾਂ ਤੇ ਲੜਾਈ ਨਹੀਂ ਹੁੰਦੀ, ਧਰਮ ਦੀ ਆੜ ਵਿੱਚ ਬਿਜ਼ਨਸ, ਵਪਾਰ ਕਰਨ, ਚਾਰ ਪੈਸੇ ਕਮਾਉਣ ਦੇ ਮਸਲੇ ਤੇ ਲੜਾਈ ਹੁੰਦੀ ਹੈ। ਜਿਵੇਂ ਹੁਣ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਔਰ ਨਾਮਦੇਵ ਸਾਹਿਬ ਦਾ ਆਪਸ ਦੇ ਵਿੱਚ ਕੋਈ ਝਗੜਾ ਨਹੀਂ, ਭਗਤ ਕਬੀਰ ਸਾਹਿਬ ਦਾ ਤੇ ਭਗਤ ਰਵਿਦਾਸ ਦਾ ਆਪਸ ਵਿੱਚ ਕੋਈ ਝਗੜਾ ਨਹੀਂ, ਕਿਉਂਕਿ ਦੋਵੇਂ ਧਰਮੀ ਸਨ। ਲੇਕਿਨ ਦੁਨੀਆ ਦੇ ਲੋਕਾਂ ਦਾ ਝਗੜਾ ਹੈ। ਉਹਦਾ ਕਾਰਨ ਕੀ ਹੈ? ਝਗੜਾ ਧਰਮ ਦੇ ਨਾਂ ਤੇ ਨਹੀਂ, ਝਗੜਾ ਮਾਇਆ ਦੇ ਨਾਂ ਤੇ ਪੈਂਦਾ ਹੈ। ਕਿਉਂਕਿ ਜਦੋਂ ਧਰਮ ਦੇ ਆਗੂ ਲੋਕ ਇਹ ਗੱਲ ਮਹਿਸੂਸ ਕਰਦੇ ਆ ਕਿ ਫਲਾਣੇ ਦੇ ਆਹ ਕੰਮ ਕਰਨ ਦੇ ਨਾਲ ਸਾਡੀ ਮਾਇਆ ਘਟ ਜਾਣੀ ਹੈ, ਤਾਂ ਉੱਥੇ ਝਗੜਾ ਪੈਂਦਾ ਹੈ। ਸੋ ਬਹੁਤਿਆਂ ਨੂੰ ਪਿੱਸੂ ਪੈ ਗਏ। ਜਦ ਕਦੇ ਪੁਜਾਰੀ ਸੰਪਰਦਾ ਨੂੰ ਕਿਸੇ ਰੱਬੀ ਨੂਰਾਨੀ ਬੰਦੇ ਦੇ ਆ ਜਾਣ ਤੋਂ ਜਾਂ ਕਿਸੇ ਅਵਤਾਰ ਪੈਗੰਬਰ ਦੇ ਪ੍ਰਗਟ ਹੋ ਜਾਣ ਤੋਂ ਆਪਣੇ ਅੰਨ ਪਾਣੀ ਦਾ ਫਿਕਰ ਪੈਂਦਾ ਹੈ, ਤਾਂ ਉਹ ਆਪ ਕੁਛ ਨਹੀਂ ਕਰਿਆ ਕਰਦੇ। ਫਿਰ ਉਹ ਕੀ ਕਰਿਆ ਕਰਦੇ ਆ?
ਵਕਤ ਦੇ ਹਾਕਮਾਂ ਨੂੰ ਸਿਖਾ ਕੇ ਉਸ ਦੇ ਮਗਰ ਪਾ ਦਿਆ ਕਰਦੇ ਆ, ਰਾਜਨੀਤਿਕ ਲੋਕਾਂ ਨੂੰ, ਰਾਜਿਆਂ ਮਹਾਰਾਜਿਆਂ ਨੂੰ, ਉਹਨਾਂ ਨੂੰ ਫਿਰ ਧਰਮੀ ਪੁਰਸ਼ ਦੇ ਮਗਰ ਪਾ ਦਿੰਦੇ ਆ ਸਿਖਾ ਕੇ। ਕਿਉਂ? ਕਿਉਂਕਿ ਉਹਨਾਂ ਦੀ ਗਿਣਤੀ ਵੱਡੀ ਹੁੰਦੀ ਆ ਤੇ ਜਿਹੜੇ ਰਾਜਨੀਤਿਕ ਲੋਕ ਰਾਜ ਭਾਗ ਕਰਨ ਵਾਲੇ ਹੁੰਦੇ ਆ, ਉਹਨਾਂ ਨੂੰ ਤਾਂ ਲੋਕਾਂ ਦੀ ਲੋੜ ਹੁੰਦੀ ਹੈ। ਉਹਨਾਂ ਦੇ ਪਿੱਛੇ ਲੱਗ ਕੇ ਫਿਰ ਉਹ ਮਗਰ ਪੈ ਜਾਂਦੇ ਹਨ। ਆਪ ਉਹ ਕੁਛ ਨਹੀਂ ਕਰ ਸਕਦੇ, ਵਕਤ ਦੇ ਹਾਕਮਾਂ ਨੂੰ ਸਿਖਾ ਕੇ ਉਸ ਦੇ ਮਗਰ ਪਾ ਦਿਆ ਕਰਦੇ ਨੇ। ਇਹ ਇੱਕ ਇਤਿਹਾਸਕ ਗੱਲ ਹੈ। ਹਰੀਜਨ ਨਾਲ ਟਕਰਾਓ ਲਈ ਪੂਜਾ ਧਾਰੀਆਂ ਨੇ ਸਦਾ ਰਾਜੇ ਨੂੰ ਹੀ ਮੂਹਰੇ ਕੀਤਾ ਹੈ। ਹੁਣ ਵੀ ਕਾਜੀ, ਮੁੱਲਾਂ, ਬ੍ਰਾਹਮਣਾਂ, ਜੋਗੀਆਂ ਨੇ ਸਲਾਹਾਂ ਕਰਕੇ ਗੋਂਦਾਂ ਗੁੰਦ ਕੇ ਪਰਗਣੇ ਦੇ ਹਾਕਮ ਕਰੋੜੀ ਚੰਦ ਨੂੰ ਜਾ ਚੁੱਕਿਆ। ਉੱਥੇ ਪਰਗਣੇ ਦਾ ਹਾਕਮ ਸੀ, ਉਹਦਾ ਨਾਂ ਸੀ ਕਰੋੜੀ ਚੰਦ। ਹੁਣ ਕਰੋੜੀ ਚੰਦ ਦੇ ਕੋਲ ਚਲੇ ਗਏ, ਕਾਜੀ ਵੀ ਗਏ, ਮੁੱਲਾਂ ਵੀ ਗਏ, ਬ੍ਰਾਹਮਣ ਵੀ ਗਏ ਤੇ ਜੋਗੀ ਵੀ ਉਹਦੇ ਕੋਲੇ ਚਲੇ ਗਏ। ਪਹਿਲੀ ਗੱਲ ਤਾਂ ਇਹ ਆਖੀ ਕਿ ਆਪ ਦੀ ਭੋਏਂ ਇੱਕ ਤਪੇ ਨੇ ਮੱਲ ਲਈ ਹੈ। ਕਰੋੜੀ ਮੱਲ ਨੂੰ ਕਿਹਾ ਵੀ ਤੇਰੀ ਜ਼ਮੀਨ ਆ, ਤੇਰੀ ਧਰਤੀ ਆ, ਇੱਕ ਤਪੇ ਨੇ ਉੱਤੇ ਕਬਜ਼ਾ ਕਰ ਲਿਆ ਹੈ। ਉੱਥੇ ਛੱਪਰ ਪੈ ਗਏ ਨੇ, ਲੰਗਰ ਲੱਗ ਗਏ ਹਨ, ਬਹੀਰਾਂ ਜਾਂਦੀਆਂ ਨੇ, ਸਹਿਜੇ ਸਹਿਜੇ ਭੋਂ ਦਾ ਮਾਲਕ ਬਣ ਜਾਊ, ਫਿਰ ਉਹਨੂੰ ਤੁਸੀਂ ਉਠਾਓਗੇ ਕਿਵੇਂ? ਉਗਦਾ ਬੋਹੜ ਪੁੱਟ ਘੱਤਣਾ ਤਾਂ ਇੱਕ ਛਿਣ ਦਾ ਕੰਮ ਹੈ, ਪਰ ਫੈਲ ਗਿਆ ਤੇ ਦਾੜ੍ਹੀਆਂ ਛੱਡਦਾ ਪਸਰਦਾ ਗਿਆ ਤਾਂ ਫੇਰ ਉਹਨੂੰ ਕਿਵੇਂ ਪੁੱਟੋਗੇ? ਦੂਸਰੀ ਗੱਲ ਇਹ ਆਖੀ ਕਿ ਉਹ ਆਖਦਾ ਨਾ ਕੋਈ ਹਿੰਦੂ ਹੈ, ਨਾ ਕੋਈ ਮੁਸਲਮਾਨ ਹੈ। ਮੁਸਲਮਾਨ ਜੋ ਜਾਂਦੇ ਆ ਨਿਮਾਜ਼ੇ ਰੋਜ਼ੇ ਛੱਡ ਬੈਠਦੇ ਆ, ਹਿੰਦੂ ਜਿਹੜਾ ਜਾਂਦਾ ਠਾਕੁਰ ਪੂਜਾ ਵਰਤ ਜਨੇਊ ਤਿਆਗ ਦਿੰਦਾ ਹੈ। ਬਸ ਧੰਨ ਗੁਰੂ ਧੰਨ ਗੁਰੂ ਕਹਿੰਦਾ ਤੇ ਵਾਹਿਗੁਰੂ ਵਾਹਿਗੁਰੂ ਜਪਦਾ ਹੈ। ਉਸ ਦੇ ਮੇਲੀ ਆਖਦੇ ਹਨ, ਇਹ ਨਾਨਕ ਜੋ ਸਭ ਅਵਤਾਰਾਂ ਪੈਗੰਬਰਾਂ ਤੋਂ ਵੱਡਾ ਹੈ, ਇਹ ਗੁਰੂ ਹੈ ਤੇ ਗੁਰੂ ਅਵਤਾਰ ਹੈ। ਗੱਭਰੂ ਸਾਰਿਆਂ ਤੋਂ ਮੂਹਰੇ ਨੇ, ਤਰੀਮਤਾਂ ਵਿੱਚ ਚਾਓ ਹੋਰ ਵੱਧ ਹੈ। ਸਾਰੇ ਕੁਰਾਹੇ ਪੈ ਰਹੇ ਹਨ, ਧੁਰ ਤੋਂ ਰਾਹ ਚੱਲੇ ਆਏ ਹਨ ਹਿੰਦੂ ਤੇ ਮੁਸਲਮਾਨ। ਇਹ ਨਵਾਂ ਆਇਆ ਜੋ ਕਹਿੰਦਾ ਹੈ ਨਾ ਕੋਈ ਹਿੰਦੂ ਹੈ ਨਾ ਕੋਈ ਮੁਸਲਮਾਨ ਹੈ। ਸੋ ਤੁਸੀਂ ਸਮੇਂ ਦੇ ਹਾਕਮ ਹੋ, ਰੱਬ ਨੇ ਤੁਹਾਨੂੰ ਸਰਦੇ ਪੁੱਜਦੇ ਵਾਲਾ ਕੀਤਾ ਹੈ। ਇਸ ਵੇਲੇ ਤੁਸੀਂ ਹੀ ਆਨ ਰੱਖੋ ਤਾਂ ਰਹਿ ਸਕਦੀ ਹੈ, ਨਹੀਂ ਤਾਂ ਦੁਨੀਆ ਕਰਾਹੇ ਪੈ ਜਾਊਗੀ। ਹੁਣ ਦੇਖੋ, ਸੱਚ ਦੇ ਮਾਰਗ ਤੇ ਲੱਗਿਆਂ ਨੂੰ ਕਹਿੰਦੇ ਆ ਦੁਨੀਆ ਕੁਰਾਹੇ ਪੈ ਜਾਊਗੀ। ਇਹ ਨਹੀਂ ਦੱਸਦੇ ਵੀ ਦੁਨੀਆ ਨੂੰ ਅਸੀਂ ਕੁਰਾਹੇ ਪਾ ਰਹੇ ਹਾਂ, ਗੁਰੂ ਨਾਨਕ ਸਾਹਿਬ ਜੀ ਤਾਂ ਰਾਹ ਤੇ ਪਾ ਰਹੇ ਨੇ, ਇਹ ਨਹੀਂ ਦੱਸ ਰਹੇ। ਵਰਨ ਸ਼ੰਕਰ ਹੋ ਜਾਏਗਾ, ਨਾ ਦੀਨ ਨਾ ਧਰਮ, ਕੁਛ ਨਹੀਂ ਰਹਿੰਦਾ ਫਿਰ। ਸਿਮ ਦਾ ਸੋਮਾ ਹੈ, ਫੁੱਟ ਦਾ ਚਸ਼ਮਾ ਹੈ, ਹੁਣ ਬੰਨ ਘੱਤੋਂ ਤਾਂ ਠੀਕ ਹੈ। ਇਸ ਤਰ੍ਹਾਂ ਦੀਆਂ ਹੋਰ ਸਿਖਾਵਟਾਂ ਨਾਲ ਕਰੋੜੀਆ ਉਦਮ ਦੇ ਘਰ ਆ ਗਿਆ। ਗੁਰੂ ਬਾਬੇ ਨੂੰ ਪਕੜ ਕੇ ਕੈਦ ਵਿੱਚ ਪਾ ਦੇਣ ਤੇ ਸੰਗਤਾਂ ਨੂੰ ਮਾਰ ਕੇ ਖਿਲਾਰ ਦੇਣ ਦੀ ਜੀਅ ਵਿੱਚ ਗੱਲ ਧਾਰ ਲਈ। ਕੁਛ ਆਦਮੀ ਨਾਲ ਲੈ ਕੇ ਘੋੜੇ ਤੇ ਚੜ੍ਹਿਆ ਤੇ ਚੜ੍ਹ ਕੇ ਟੁਰ ਪਿਆ। ਕਰੋੜੀ ਮੱਲ ਕੁਛ ਆਪਦੇ ਨਾਲ ਬੰਦੇ ਲੈ ਕੇ, ਫੌਜੀ ਆਦਿਕ ਸਿਪਾਹੀ, ਉਹ ਤੁਰ ਪਿਆ।
ਜਦੋਂ ਤੁਰ ਪਿਆ, ਅਜੇ ਕੁਝ ਕਦਮ ਹੀ ਗਿਆ ਸੀ ਕਿ ਘੋੜਾ ਤ੍ਰਹਿਕ ਗਿਆ। ਅਜੇ ਕੁਝ ਕਦਮ ਹੀ ਗਿਆ ਸੀ ਕਿ ਘੋੜਾ ਤ੍ਰਹਿਕ ਗਿਆ। ਜਦੋਂ ਘੋੜਾ ਤ੍ਰਹਿਕਿਆ ਤੇ ਆਪ ਡਿੱਗ ਪਿਆ। ਜਦੋਂ ਡਿੱਗ ਪਿਆ, ਲੱਤ ਟੁੱਟ ਗਈ ਡਿੱਗਦੇ ਦੀ। ਫੇਰ ਕੁਛ ਦਿਨ ਆਰਾਮ ਕੀਤਾ, ਲੱਤ ਨੂੰ ਠੀਕ ਕੀਤਾ। ਜਦੋਂ ਠੀਕ ਹੋ ਗਿਆ, ਵੱਲ ਹੋ ਗਿਆ, ਤਾਂ ਗੁਰੂ ਬਾਬੇ ਧਿਰ ਟੁਰਿਆ ਤੇ ਨਾਲ ਕੁਛ ਲੋਕ ਲੀਤੇ। ਕਰੋੜੀਆ ਕੁਛ ਵਾਟ ਦੂਰ ਗਿਆ ਤਾਂ ਉਹਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ, ਉਹਨੂੰ ਕੁਛ ਦਿਸੇ ਨਾ। ਪਹਿਲਾਂ ਤਾਂ ਘੋੜੇ ਤੇ ਚੜ੍ਹ ਕੇ ਜਾਂਦਾ ਸੀ, ਘੋੜਾ ਤ੍ਰਹਿਕ ਗਿਆ, ਕੁਦਰਤ ਐਸੀ ਬਣੀ, ਉਹਦੀ ਲੱਤ ਟੁੱਟ ਗਈ ਡਿੱਗ ਕੇ। ਉਸ ਤੋਂ ਬਾਅਦ ਦੂਜੀ ਵਾਰ ਗਿਆ, ਲੱਤ ਲੁੱਤ ਠੀਕ ਹੋਣ ਤੋਂ ਬਾਅਦ ਮਹੀਨੇ, ਸਵਾ ਮਹੀਨੇ, ਡੇਢ ਜਾਂ ਕਿੰਨੇ ਸਮੇਂ ਬਾਅਦ ਵੀ ਗਿਆ, ਤਾਂ ਫੇਰ ਅੰਨ੍ਹਾ ਹੋ ਗਿਆ, ਅੱਖਾਂ ਅੱਗੇ ਹਨੇਰਾ ਛਾ ਗਿਆ। ਸਾਧ ਸੰਗਤ ਜੀ, ਰੱਬ ਦੇ ਪਿਆਰਿਆਂ ਨੂੰ ਦੁੱਖ ਦੇਣ ਵਾਲੇ ਲੋਕਾਂ ਨੂੰ ਰੱਬੀ ਮਾਰਾਂ ਪੈਂਦੀਆਂ ਨੇ। ਜਿਹੜੇ ਇਨਸਾਨ ਆਪਣੀ ਤਾਕਤ, ਆਪਣੇ ਪੈਸੇ ਕਰਕੇ, ਆਪਣੀ ਜ਼ਮੀਨ ਜਾਇਦਾਦ ਜਾਂ ਆਪਣੀ ਰਾਜਨੀਤਿਕ ਤਾਕਤ ਕਰਕੇ ਜਾਂ ਬੰਦਿਆਂ ਦੇ ਮਾਨ ਕਰਕੇ ਜਿਹੜੇ ਕੋਈ ਰੱਬ ਦੇ ਪਿਆਰੇ ਧਰਮੀ ਲੋਕਾਂ ਨੂੰ ਤੰਗ ਕਰਦੇ ਆ ਨਾ, ਕਿਸੇ ਵੀ ਕਾਰਨ ਕਰਕੇ, ਉਹਨਾਂ ਨੂੰ ਫਿਰ ਰੱਬੀ ਮਾਰਾਂ ਪੈਂਦੀਆਂ ਨੇ। ਤੇ ਜਦੋਂ ਰੱਬੀ ਮਾਰ ਕਿਸੇ ਨੂੰ ਪੈਂਦੀ ਹੈ, ਉਹਦਾ ਫਿਰ ਕੋਈ ਵੀ ਹੱਲ ਨਹੀਂ ਹੁੰਦਾ। ਜਿਵੇਂ ਭੱਠੀ ਵਿੱਚ ਪਿਆ ਹੋਇਆ ਦਾਣਾ ਭੁੱਜਦਾ ਤੇ ਫਿਰ ਬੰਦਾ ਸਾਰੀ ਜ਼ਿੰਦਗੀ ਇਉਂ ਮੱਚਦਾ ਸੜਦਾ ਰਹਿੰਦਾ, ਪਰ ਉਹਦਾ ਹੱਲ ਕੋਈ ਨਹੀਂ ਹੁੰਦਾ। ਹੁਣ ਕਰੋੜੀਆ ਅੰਨ੍ਹਾ ਹੋ ਗਿਆ, ਅੱਖਾਂ ਅੱਗੇ ਹਨੇਰਾ ਛਾ ਗਿਆ, ਦਿਸੇ ਕੁਛ ਨਾ। ਇਸੇ ਹਾਲ ਵਿੱਚ ਹੀ ਘੋੜੇ ਤੋਂ ਉਤਰਿਆ, ਦੋ ਚਾਰ ਕਦਮ ਪਿੱਛੇ ਮੁੜਿਆ ਤਾਂ ਰਾਹ ਦਿਸਣ ਲੱਗ ਪਿਆ। ਜਾਂ ਫੇਰ ਗੁਰੂ ਬਾਬੇ ਵੱਲ ਪਰਤਿਆ, ਅੱਖਾਂ ਅੱਗੇ ਫੇਰ ਹਨੇਰਾ ਛਾ ਗਿਆ। ਦੇਖੋ, ਤੀਜੀ ਵਾਰ ਕੌਤਕ ਵਰਤਿਆ। ਪਤੀਆ ਲੈਣ ਹਿੱਤ ਉਹ ਕਈ ਵਾਰ ਅੱਗੇ ਵਧੇ, ਕਈ ਵਾਰ ਪਿੱਛੇ ਹਟੇ। ਅੱਗੇ ਵਧੇ ਤਾਂ ਕੁਛ ਨਾ ਦਿਸੇ, ਪਿੱਛੇ ਮੁੜੇ ਤਾਂ ਰਸਤੇ ਦਾ ਝੌਲਾ ਪਵੇ। ਜਦੋਂ ਪੁੱਠਾ ਮੁੜੇ, ਉਦੋਂ ਦਿਸਣ ਲੱਗ ਜਾਵੇ। ਗੁਰੂ ਸਾਹਿਬ ਵੱਲ ਨੂੰ ਤੁਰੇ, ਉਦੋਂ ਕੁਛ ਦਿਸੇ ਨਾ, ਅੰਨ੍ਹਾ ਹੋ ਜਾਵੇ। ਇਸੇ ਵੇਲੇ ਦੋਦਾ ਤੇ ਦੋਦੋ ਰਾਣੀ ਖੇਤਾਂ ਚੋਂ ਆ ਰਹੇ ਸੀ। ਹਾਕਮ ਨੂੰ ਇਸ ਤਰ੍ਹਾਂ ਤੱਕ ਕੇ ਖੜੋ ਗਏ। ਉਹਨਾਂ ਸੁਣ ਪਾਇਆ ਸੀ ਕਿ ਇਹ ਗੁਰੂ ਬਾਬੇ ਨਾਲ ਟਕਰਾਉਣ ਜਾ ਰਿਹਾ ਹੈ। ਇਸ ਵੇਲੇ ਉਸ ਨੂੰ ਇਸ ਹਾਲ ਵਿੱਚ ਵੇਖ ਕੇ ਉਹ ਨੇੜੇ ਆਏ ਤੇ ਲੱਖ ਗਏ। ਲੱਖ ਗਏ ਮਤਲਬ ਸਮਝ ਗਏ ਕਿ ਕਲਾ ਵਰਤ ਰਹੀ ਹੈ, ਕਲਾ ਵਰਤ ਰਹੀ ਹੈ ਤੇ ਇਹ ਅੰਨ੍ਹਾ ਹੋ ਰਿਹਾ ਹੈ। ਇਹ ਤੱਕ ਕੇ ਦੋਦੋ ਰਾਣੀ ਤੋਂ ਰਿਹਾ ਨਾ ਗਿਆ ਤੇ ਦੋਦੋ ਰਾਣੀ ਬੋਲੀ, "ਸ਼ੂਕਦੀ ਆ ਰਹੀ ਕਾਂਗ ਅੱਗੇ ਹਿੱਕ ਨਾ ਡਾਹ।" ਕਰੋੜੀਆ ਬੋਲਿਆ, ਇਹ ਕੌਣ ਬੋਲਿਆ ਬਈ?
ਦੋਦੋ ਰਾਣੀ ਨੇ ਕਿਹਾ, ਧੁਰ ਦੀ ਬਾਣੀ ਕਿਸੇ ਬਖਸ਼ੇ ਦੇ ਮੂੰਹ ਚੜ੍ਹ ਕੇ ਬੋਲੀ ਆ। ਕਰੋੜੀਆ ਕਹਿਣ ਲੱਗਾ, ਨਾਨਕ ਕੌਣ ਹੈ? ਦੋਦੋ ਰਾਣੀ ਕਹਿਣ ਲੱਗੀ, ਧੁਰੋਂ ਆਪ ਆਏ ਹਨ। ਕਰੋੜੀਆ ਕਹਿਣ ਲੱਗਿਆ, ਪ੍ਰਤਿਆਵਾ ਕਿਵੇਂ ਆਵੇ? ਦੋਦੋ ਰਾਣੀ ਨੇ ਕਿਹਾ, ਘੋੜੀ ਤੋਂ ਢੱਠਾ ਤੈਨੂੰ ਪ੍ਰਤਿਆਵਾ ਨਾ ਆਇਆ, ਅੰਨ੍ਹਾ ਹੋ ਗਿਆ ਪ੍ਰਤਿਆਵਾ ਨਾ ਆਇਆ, ਹੁਣ ਰਸਾਤਲ ਜਾ ਕੇ ਪਤਾ ਲੱਗੂ। ਰਸਾਤਲ ਨਰਕ ਨੂੰ ਕਹਿੰਦੇ ਆ। ਹੁਣ ਰਸਾਤਲ ਜਾ ਕੇ ਪਤਾ ਲੱਗੂ, ਵੇਲਾ ਹੈ ਅਜੇ, ਪਛਤਾਵਾ ਕਰ ਲੈ। ਕਰੋੜੀਆ ਘਬਰਾ ਗਿਆ, ਬੋਲਿਆ, ਹਾਂ, ਕਿਵੇਂ ਕਰਾਂ? ਦੋਦਾ ਕਹਿਣ ਲੱਗਿਆ ਫਿਰ, ਪੜ੍ਹਿਆ ਗੁੜ੍ਹਿਆ ਹਾਕਮ, ਨਿਆਂ ਕਰਨ ਵਾਲੀ ਤੇਰੀ ਬੁੱਧੀ ਇਹਨਾਂ ਪੂਜਾ ਖਾਣ ਵਾਲਿਆਂ ਦੀ ਮੱਤ ਹੇਠ ਕਿਉਂ ਲੱਗ ਗਈ ਹੈ? ਦਿਲੋਂ ਵੈਰ ਹਟਾ ਖਾਂ, ਕਹੋ ਗੁਰੂ ਨਾਨਕ ਸੱਚ ਹੈ, ਰੱਬ ਦਾ ਘੱਲਿਆ ਅਵਤਾਰ ਹੈ। ਇਹ ਕਹਿ ਮੈਂ ਸ਼ਰਧਾ ਨਾਲ ਦਰਸ਼ਨ ਕਰਨ ਜਾਂਦਾ ਹਾਂ, ਫੇਰ ਅੱਗੇ ਵਧ। ਵੇਖ, ਜੇ ਨੈਣ ਖੁੱਲ੍ਹ ਗਏ ਤਾਂ ਸੱਚ ਜਾਣੀਂ, ਨਾ ਖੁੱਲ੍ਹੇ ਤਾਂ ਭੁਲੇਖਾ ਜਾਣੀਂ। ਜਾ ਮੁੜ ਜਾ, ਰਾਹ ਖਹਿੜਾ ਦਿਸਦਾ ਰਹੂਗਾ। ਕਰੋੜੀਆ ਇਹ ਝਿੜਕ ਸਹਿਣ ਦਾ ਆਦੀ ਨਹੀਂ ਸੀ, ਕਿਉਂਕਿ ਉਹ ਤਾਂ ਮਾਲਕ ਸੀ ਤੇ ਮਾਲਕ ਕਿਸੇ ਤੋਂ ਝਿੜਕਾਂ ਸੁਣਨ ਦੇ ਆਦੀ ਨਹੀਂ ਹੁੰਦੇ, ਸਗੋਂ ਝਿੜਕਾਂ ਦਿੰਦੇ ਆ। ਹੁਣ ਬੜੇ ਕਸ਼ਟ ਵਿੱਚ ਸੀ, ਅੱਖੀਆਂ ਬੜੀਆਂ ਨਿਆਮਤ ਹੁੰਦੀਆਂ ਨੇ, ਤਦਾ ਹੀ ਪਤਾ ਲੱਗਦਾ ਤਦੋਂ ਹੀ ਜਦੋਂ ਅੱਖੀਆਂ ਦੀ ਜੋਤ ਗੁਆਚ ਜਾਵੇ। ਉਸ ਵੇਲੇ ਦੇ ਘਬਰਾ ਨੂੰ ਭੋਗਣਹਾਰ ਹੀ ਜਾਣਦਾ ਹੈ ਵੀ ਜਿਹਦੀਆਂ ਅੱਖਾਂ ਅੰਨ੍ਹੀਆਂ ਹੋ ਜਾਣ, ਘਬਰਾਹਟ ਉਸੇ ਬੰਦੇ ਨੂੰ ਹੁੰਦੀ ਹੈ ਤੇ ਕਿੰਨੀ ਹੁੰਦੀ ਹੈ ਇਹ ਉਸੇ ਨੂੰ ਪਤਾ ਹੁੰਦਾ ਹੈ। ਤੇ ਜੇ ਫਿਰ ਅੱਖਾਂ ਮਿਲਣ ਦੀ ਆਸ ਲੱਗ ਜਾਵੇ ਤਾਂ ਜੋ ਸਹਾਰਾ ਵਧ ਜਾਂਦਾ ਹੈ, ਇਹ ਸਹਾਰਾ ਵੀ ਫਿਰ ਉਹੀ ਜਾਣਦਾ ਹੈ। ਕਰੋੜੀਏ ਨੇ ਝਿੜਕ ਨੂੰ ਸਹਾਰਿਆ। ਝਿੜਕ ਵਿੱਚ ਸਿੱਧੀ ਅਕਲ ਦੀ ਗੱਲ ਸੀ, ਜਿਹੜੀ ਅਕਲ ਉਹਦੀ ਮਰ ਰਹੀ ਸੀ। ਉਸ ਵੇਲੇ ਉਸਨੇ ਕਿਹਾ, ਧੰਨ ਗੁਰੂ ਨਾਨਕ, ਤੂੰ ਧੰਨ ਹੈ। ਜੋ ਉਸ ਦੇ ਨਾਲ ਆਦਮੀ ਸਨ, ਉਹਨਾਂ ਸਤਿਗੁਰ ਦੇ ਰੁੱਖ ਮੂੰਹ ਕਰਕੇ ਮੱਥਾ ਟੇਕਿਆ। ਤਦੋਂ ਕੁਛ ਸੋਝੀ ਆਈ, ਖੁਸ਼ੀ ਹੋਇਆ ਤੇ ਘੋੜੇ ਤੇ ਚੜ੍ਹ ਕੇ ਸਤਿਗੁਰ ਦੇ ਦਰਸ਼ਨ ਕਰਨ ਸ਼ਰਧਾ ਨਾਲ ਟੁਰ ਪਿਆ। ਚਾਰ ਕਦਮ ਗਿਆ ਸੀ, ਫੇਰ ਘੋੜੇ ਤੋਂ ਢਹਿ ਪਿਆ। ਦੋਦਾ ਪਰੇ ਖੜ੍ਹਾ ਸੀ, ਬੋਲਿਆ, ਅਦਬ ਵਿੱਚ ਆ, ਸਤਿਕਾਰ ਵਿੱਚ ਆ, ਤੂੰ ਕਿਸ ਦੀ ਹਜ਼ੂਰੀ ਵਿੱਚ ਚੱਲਿਆ ਹੈ? ਇਹ ਕੋਈ ਆਮ ਸਾਧ ਫਕੀਰ ਨਹੀਂ। ਅਦਬ ਵਿੱਚ ਆ, ਉਤਰ ਹੇਠਾਂ, ਗਲ ਵਿੱਚ ਪੱਲਾ ਪਾ ਤੇ ਪੈਦਲ ਟੁਰ। ਪਾਤਸ਼ਾਹਾਂ ਕੋਲ ਕਿੰਜ ਜਾਈਦਾ ਹੈ? ਲਾਹੌਰੀਏ ਹਾਕਮ, ਤੂੰ ਸੱਚੇ ਹਾਕਮ ਪਾਸ ਜਾਣ ਲੱਗਾ ਹੈ, ਵੱਧ ਤੋਂ ਵੱਧ ਅਦਬ ਨਾਲ ਟੁਰ। ਤਾਂ ਕਰੋੜੀਆ ਪੈਦਲ ਟੁਰਿਆ ਤੇ ਦੋਦੇ ਨੂੰ ਕੋਲ ਸੱਦ ਕੇ ਪੈਰੀਂ ਹੱਥ ਲਾ ਕੇ ਬੋਲਿਆ ਦੋਦੇ ਦੇ, ਸੱਜਣਾ, ਮੈਨੂੰ ਕਾਜ਼ੀਆਂ ਬ੍ਰਾਹਮਣਾਂ ਤੇ ਕੰਨ ਪਾਟਿਆਂ ਜੋਗੀਆਂ ਨੇ ਭੁਲਾ ਦਿੱਤਾ ਸੀ, ਤੂੰ ਕੋਈ ਸੋਹਣਾ ਦੀਂਹਦਾ ਹੈ। ਦੋਦੋ ਰਾਣੀ ਵੱਲ ਤੱਕ ਕੇ, ਅੱਛਾ, ਇਹ ਬੀਬੀ ਸੀ ਜੋ ਆਕਾਸ਼ਬਾਣੀ ਬੋਲੀ ਸੀ ਕਿ ਸ਼ੂਕ ਦੀ ਕਾਂਗ ਅੱਗੇ ਹਿੱਕ ਨਾ ਡਾਹ। ਦੋਨੇ ਹੱਥ ਜੋੜ ਕੇ ਦੋਦੋ ਰਾਣੀ ਨੂੰ ਸਿਰ ਨੀਵਾਂ ਕਰਕੇ ਕਹਿਣ ਲੱਗਿਆ, ਨਮਸਕਾਰ ਦੇਵੀ, ਤੈਨੂੰ ਮੇਰੀ ਨਮਸਕਾਰ। ਹੁਣ ਤਿੰਨੇ ਗੱਲੀਂ ਜੁਟ ਪਏ। ਦੋਦੋ ਰਾਣੀ ਤੇ ਦੋਦੇ ਨੇ ਆਪਣੀ ਸਿਰਬੀਤੀ ਸੁਣਾਈ, ਸਤਿਗੁਰਾਂ ਦੇ ਚੋਜ ਦੱਸੇ, ਉਹਨਾਂ ਦਾ ਰੱਬੀ ਮੌਜ, ਰੱਬੀ ਰੰਗ, ਇਲਾਹੀ ਰੌਂ ਵਿੱਚ ਰੱਤੇ ਰਹਿਣਾ, ਸੱਚ ਦਾ ਪ੍ਰਕਾਸ਼ ਕਰਨਾ, ਜਗਤ ਜਲੰਦੇ ਨੂੰ ਠੰਡ ਪਾਉਣੀ, ਕਈ ਕਈ ਦਿਨ ਭੁੱਖੇ ਰਹਿਣਾ, ਨਦੀ ਵਿੱਚ ਪਿਛਲੀ ਰਾਤ ਭਰ ਖੜ੍ਹੇ ਰਹਿਣਾ, ਸਾਰੇ ਜਗਤ ਵਿੱਚ ਫਿਰਨਾ, ਇਹ ਸਾਰੇ ਹੀ ਪ੍ਰਸੰਗ ਦੋਦੇ ਨੇ ਥੋੜ੍ਹੇ ਥੋੜ੍ਹੇ ਕਰਕੇ ਸੁਣਾ ਤੇ। ਇੰਨੇ ਨੂੰ ਗੁਰੂ ਬਾਬਾ ਜੀ ਜਿੱਥੇ ਬੈਠੇ ਸੀ, ਸੋ ਥਾਂ ਨੇੜੇ ਆ ਗਿਆ। ਹੁਣ ਕਰੋੜੀਏ ਦੀਆਂ ਅੱਖਾਂ ਅੱਗੋਂ ਇੱਕ ਝਲਕਾਰਾ ਲੰਘਿਆ, ਸਿਰ ਵਿੱਚ ਇੱਕ ਕੜੱਕ ਜਿਹਾ ਕਰਕੇ ਕੁਛ ਹੋਇਆ। ਮੱਛੀ ਦੇ ਜਿਵੇਂ ਚਾਨੇ ਢਹਿੰਦੇ ਹਨ, ਸੱਪ ਦੀ ਜਿਵੇਂ ਕੂੰਜ ਲਹਿੰਦੀ ਹੈ, ਸੱਪ ਦੀ ਕੁੰਜ ਲਹਿੰਦੀ ਹੈ ਜਿਵੇਂ, ਸੱਪ ਦੀ ਜਿਵੇਂ ਕੁੰਜ ਲਹਿੰਦੀ ਹੈ, ਪੱਕੇ ਬੀ ਦਾ ਜਿਵੇਂ ਛਿੱਲੜ ਫਟਕਦਾ ਹੈ, ਤਿਵੇਂ ਕਰੋੜੀਏ ਨੂੰ ਕੁਛ ਭਾਸਿਆ ਕਿ ਮੇਰੀਆਂ ਅੱਖਾਂ ਤੋਂ ਕੁਛ ਡਿੱਗ ਪਿਆ, ਨੈਣ ਖੁੱਲ੍ਹ ਆਏ, ਗਈ ਨਜ਼ਰ ਮੁੜ ਆ ਗਈ ਹੈ। ਜ਼ਮੀਨ, ਅਸਮਾਨ, ਸੂਰਜ, ਚੰਦ, ਦੋਦਾ, ਦੋਦੋ ਰਾਣੀ ਹੁਣ ਸਾਫ਼-ਸਾਫ਼ ਦਿਸਣ ਲੱਗ ਪਏ ਆ। ਅੱਖੀਆਂ ਬੜੀਆਂ ਨਿਆਮਤ। ਕਰੋੜੀਏ ਨੂੰ ਹੁਣ ਫੇਰ ਪਤਾ ਲੱਗਾ, ਹਾਂ, ਉਸੇ ਨੂੰ ਪਤਾ ਲੱਗਦਾ ਜਿਸ ਨੂੰ ਗੁਆਚੀ ਸ਼ੈ ਲੱਭ ਪਵੇ। ਪਹਿਲਾਂ ਤਾਂ ਦੇਵੀ ਦੇ ਚਰਨੀਂ ਢੱਠਾ, ਫਿਰ ਦੋਦੇ ਦੇ ਰੁਖ ਹੋ ਕੇ ਬੋਲਿਆ, ਤੁਸੀਂ ਸੱਚਮੁੱਚ ਦੇਵਤੇ ਹੋ, ਹੁਣ ਲੈ ਚੱਲੋ ਮੈਨੂੰ ਤੇ ਮੈਨੂੰ ਵੀ ਚਰਨੀਂ ਲਵਾ ਦਿਓ। ਤ੍ਰੈ ਜਣੇ ਹੁਣ ਅੱਗੇ ਟੁਰੇ, ਇੰਨੇ ਨੂੰ ਟਿਕਾਣਾ ਆ ਗਿਆ। ਹਰੇ ਹਰੇ ਘਾਹ ਉੱਤੇ ਅਰਸ਼ਾਂ ਦਾ ਸਾਈਂ ਬੈਠਾ ਹੈ, ਮਰਦਾਨਾ ਰਬਾਬ ਵਜਾ ਰਿਹਾ ਹੈ, ਸ਼ਬਦ ਗਾਇਆ ਜਾ ਰਿਹਾ ਹੈ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਇਸ ਵਿੱਚ ਮਰਦਾਨੇ ਨੇ ਸ਼ਲੋਕ ਦਿੱਤਾ, ਗੁਰ ਦਾਤਾ ਗੁਰ ਹੋਵੈ ਘਰ, ਗੁਰ ਦੀਪਕ ਤਿਹੁ ਲੋਏ, ਅਮਰ ਪਦਾਰਥ ਨਾਨਕਾ, ਮਨ ਮਾਨੈ ਸੁਖ ਹੋਏ। ਇਹ ਸੁਣਦਿਆਂ ਸਾਰ ਕਰੋੜੀਆ ਧੁਆ ਕੇ ਸਤਿਗੁਰੂ ਜੀ ਦੇ ਚਰਨੀਂ ਢੱਠਾ, ਭੌਰਾ ਜਿਵੇਂ ਫੁੱਲਾਂ ਨੂੰ ਲਿਪਟਦਾ ਹੈ, ਇਉਂ ਲਿਪਟ ਗਿਆ। ਸੰਗਤ ਜੀ, ਇਸ ਤੋਂ ਅੱਗੇ ਦਾ ਇਤਿਹਾਸ ਆਪਾਂ ਕੱਲ੍ਹ ਦੇ ਸਮੇਂ ਵਿੱਚ ਸਰਵਣ ਕਰਾਂਗੇ। ਕਰੋੜੀਏ ਨੂੰ ਸਤਿਗੁਰੂ ਜੀ ਨੇ ਬਖਸ਼ਿਆ ਕਿ ਨਹੀਂ ਬਖਸ਼ਿਆ, ਨਾਮਦਾਨ ਦਿੱਤਾ ਕਿ ਨਹੀਂ ਦਿੱਤਾ, ਕਰੋੜੀਆ ਸਤਿਗੁਰ ਦਾ ਵਿਰੋਧੀ ਰਿਹਾ ਕਿ ਸਤਿਗੁਰ ਦਾ ਸੇਵਾਦਾਰ ਬਣਿਆ, ਇਹ ਸਾਰਾ ਇਤਿਹਾਸ ਆਪਾਂ ਕੱਲ੍ਹ ਦੇ ਸਮੇਂ ਵਿੱਚ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।